ਸੰਤ ਨਿਰੰਕਾਰੀ ਭਵਨ ਫਿਲੌਰ ਵਿਖੇ ਖੂਨਦਾਨ ਕੈਂਪ ਲਗਾਇਆ ਗਿਆ। ਇਸ ਵਿੱਚ ਅਪਰਾ ਤੇ ਗੁਰਾਇਆ ਬ੍ਰਾਂਚਾਂ ਨੇ ਅਹਿਮ ਯੋਗਦਾਨ ਦਿੱਤਾ। ਇਸ ਕੈਂਪ ਦਾ ਉਦਘਾਟਨ ਸੰਤ ਗੁਰਪ੍ਰਕਾਸ਼ ਪਾਸੀ ਜਲੰਧਰ ਵਾਲਿਆਂ ਨੇ ਕੀਤਾ। ਇਸ ਮੌਕੇ ਸੰਤ ਜਗਤਾਰ ਸਿੰਘ ਨੇ ਸਾਰਿਆਂ ਦਾ ਧੰਨਵਾਦ ਕਰਦਿਆਂ ਦੱਸਿਆ ਕਿ ਸਤਿਗੁਰੂ ਬਾਬਾ ਗੁਰਬਚਨ ਸਿੰਘ ਜੀ ਦੀ ਸ਼ਹਾਦਤ ਨੂੰ ਮੁੱਖ ਰੱਖਦੇ ਹੋਏ ਸਭ ਤੋਂ ਪਹਿਲਾਂ ਖੂਨਦਾਨ ਕੈਂਪ 24 ਅਪ੍ਰੈਲ 1986 ਨੂੰ ਬਾਬਾ ਹਰਦੇਵ ਸਿੰਘ ਜੀ ਦੀ ਹਜ਼ੂਰੀ ਵਿੱਚ ਲਗਾਇਆ ਗਿਆ ਸੀ, ਜਿਸ ਵਿੱਚ ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਨੇ ਆਦੇਸ਼ ਕੀਤਾ ਸੀ ਕਿ ਖੂਨ ਨਾਲੀਆਂ ਵਿੱਚ ਨਹੀਂ, ਨਾੜੀਆਂ ਵਿੱਚ ਵਹਿਣਾ ਚਾਹੀਦਾ ਹੈ। ਇਸੇ ਆਦੇਸ਼ ਨੂੰ ਮੁੱਖ ਰੱਖਦਿਆਂ ਹੋਇਆਂ ਇਸੇ ਦਿਨ ਸੰਤ ਨਿਰੰਕਾਰੀ ਭਵਨ ਫਿਲੌਰ ਵਿਖੇ ਖੂਨਦਾਨ ਕੈਂਪ ਲਗਾਇਆ ਗਿਆ ਹੈ। ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਸਤਿੰਦਰ ਸਿੰਘ ਧੰਜੂ ਤੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਰਜਿੰਦਰ ਸੰਧੂ ਨੇ ਵੀ ਆਪਣੀ ਹਾਜ਼ਰੀ ਲਗਵਾਈ।
Blood donation camp branch ਸੰਤ ਨਿਰੰਕਾਰੀ ਬ੍ਰਾਂਚ ਫਿਲੌਰ ਦੇ ਵਿੱਚ ਬਲੱਡ ਡੋਨੇਸ਼ਨ ਦਾ ਕੈਂਪ ਰੱਖਿਆ ਗਿਆ ਹੈ। ਇਹ ਕੈਂਪ ਸਤਿਗੁਰੂ ਬਾਬਾ ਗੁਰਬਚਨ ਸਿੰਘ ਜੀ ਮਹਾਰਾਜ ਜੀ ਦੇ ਬਲੀਦਾਨ ਦੇ ਸਮੇਂ ਨੂੰ ਮੁੱਖ ਰੱਖਦਿਆਂ ਹੋਇਆਂ, ਬਾਬਾ ਹਰਦੇਵ ਸਿੰਘ ਜੀ ਦੇ ਦਿਸ਼ਾ ਨਿਰਦੇਸ਼ ਦੇ, ਬਾਬਾ ਹਰਦੇਵ ਸਿੰਘ ਜੀ ਮਹਾਰਾਜ ਨੇ ਕਿਹਾ ਸੀ ਕਿ ਖੂਨ ਨਾਲੀਆਂ ਵਿੱਚ ਨਹੀਂ, ਨਾੜੀਆਂ ਵਿੱਚ ਵਹਿਣਾ ਚਾਹੀਦਾ ਹੈ। ਐਸੇ ਹੀ ਮੁੱਖ ਉਦੇਸ਼ ਨੂੰ, ਮਾਨਵਤਾ ਦੇ ਸਤਿਗੁਰ ਦੇ ਬਚਨਾਂ ਨੂੰ ਪ੍ਰਮੁੱਖ ਰੱਖਦਿਆਂ ਇਹ ਅੱਜ ਇੱਥੇ ਬ੍ਰਾਂਚ ਦੇ ਵਿੱਚ ਬਲੱਡ ਡੋਨੇਸ਼ਨ ਦਾ ਕੈਂਪ ਰੱਖਿਆ ਹੈ। ਇੱਥੇ ਬਹੁਤ ਭੈਣ ਭਰਾਵਾਂ ਨੇ ਰਲ ਮਿਲ ਕੇ ਬਲੱਡ ਡੋਨੇਟ ਕਰ ਰਹੇ ਹਨ। ਬੜਾ ਉਤਸ਼ਾਹ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਤਕਰੀਬਨ 100 ਬਲੱਡ ਡੋਨੇਟ ਹੋਣ ਜਾ ਰਿਹਾ ਹੈ। 100 ਤੋਂ ਪਲੱਸ ਵੀ ਹੋ ਸਕਦਾ ਹੈ। ਇਹੀ ਇੱਕ ਮਾਨਵਤਾ ਦੇ ਭਲੇ ਦੀ ਗੱਲ ਵਾਸਤੇ ਦੁਨੀਆ ਦੇ ਵਿੱਚ ਇਹ ਮੈਸੇਜ ਵੀ ਦਿੱਤਾ ਜਾ ਰਿਹਾ ਹੈ ਕਿ ਇਨਸਾਨ ਦੀਆਂ ਕਦਰਾਂ ਕੀਮਤਾਂ ਇੱਕ ਦੂਸਰੇ ਨੂੰ ਜਦੋਂ ਮਾਨਵਤੀ ਕਦਰਾਂ ਕੀਮਤਾਂ ਇਨਸਾਨ ਦੇ ਵਿੱਚ ਉਤਪਤ ਹੁੰਦੀਆਂ ਹਨ, ਤਾਂ ਸਤਿਗੁਰ ਦਾ ਮੁੱਖ ਉਦੇਸ਼ ਵੀ ਇੱਕ ਜਨ ਜਨ ਤੱਕ ਪਹੁੰਚਦਾ ਹੈ। ਐਸੀ ਹੀ ਪ੍ਰਯਾਸ ਕਰਨ ਦਾ ਸਤਿਗੁਰ ਨੇ ਆਦੇਸ਼ ਦਿੱਤਾ ਸੀ। ਸਾਧ ਸੰਗਤ ਜੀ, ਪਿਆਰ ਨਾਲ ਆਖੋ
ਧੰਨ। ਸਾਧ ਸੰਗਤ ਜੀ, ਪਿਆਰ ਸੇ ਕਹਿਣਾ ਜੀ, ਧੰਨ ਨਿਰੰਕਾਰ ਜੀ। ਅੱਜ ਸੰਤ ਨਿਰੰਕਾਰੀ ਮੰਡਲ ਬ੍ਰਾਂਚ ਫਿਲੌਰ ਵਿੱਚ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ, ਜਿਸ ਵਿੱਚ ਅੱਜ ਸਾਡੇ ਸੰਯੋਜਕ ਮਹਾਤਮਾ ਜੀ ਨੇ ਉਦਘਾਟਨ ਕੀਤਾ ਔਰ 100 ਤੋਂ ਵੱਧ ਬਲੱਡ ਡੋਨੇਟ ਦੀਆਂ ਹੋ ਚੁੱਕਿਆ ਹੈ ਔਰ ਸਾਰੀ ਸਾਧ ਸੰਗਤ ਨੇ, ਫਿਲੌਰ ਬ੍ਰਾਂਚ ਨੇ, ਅਪਰਾ ਬ੍ਰਾਂਚ ਨੇ ਯੋਗਦਾਨ ਦਿੱਤਾ ਹੈ ਔਰ ਸਾਰੀ ਫਿਲੌਰ ਬ੍ਰਾਂਚ ਔਰ ਅਪਰਾ ਬ੍ਰਾਂਚ ਔਰ ਗੁਰਾਇਆ ਬ੍ਰਾਂਚ ਦੇ ਅਸੀਂ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਖੂਨਦਾਨ ਕਰਕੇ ਇਹ ਖੂਨਦਾਨ ਕੈਂਪ ਵਿੱਚ ਸਾਨੂੰ ਯੋਗਦਾਨ ਦਿੱਤਾ ਹੈ। ਸਾਧ ਸੰਗਤ ਜੀ, ਪਿਆਰ ਸੇ ਕਹਿਣਾ ਜੀ, ਧੰਨ ਨਿਰੰਕਾਰ।